ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ। ਠੇਕੇਦਾਰ ਸਿਸਟਮ ਬੰਦ ਕਰੋ, ਠੇਕੇਦਾਰ ਸਿਸਟਮ ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, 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 ਹਸਪਤਾਲ ਪ੍ਰਸ਼ਾਸਨ ਮੁਰਦਾਬਾਦ, ਹਸਪਤਾਲ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ।
ਤਨਖਾਹ ਨਹੀਂ ਮਿਲਦੀ ਗਿਆਰਾਂ ਮਹੀਨਿਆਂ ਤੋਂ। ਘਰੋਂ ਅਸੀਂ ਮੁਸ਼ਕਲ ਨਾਲ ਕਿਰਾਇਆ ਲਾ ਕੇ ਆਉਂਦੇ ਹਾਂ। ਬੱਚੇ ਸਾਡੇ ਸਕੂਲ ਤੋਂ ਬੈਠੇ ਘਰ। ਕੋਈ ਮਤਲਬ ਸਾਡਾ ਹੋਰ ਕੋਈ ਬੇਰੁਜ਼ਗਾਰ ਹੈਗੇ ਆ, ਸਾਧਨ ਹੈ ਨਹੀਂ ਕੋਈ ਖਰਚੇ ਵਾਲਾ। ਇੱਥੋਂ ਵੀ ਜੇ ਸਾਨੂੰ ਤਨਖਾਹ ਨਾ ਮਿਲੇ ਤੇ ਫਿਰ ਕੋਈ ਫਾਇਦਾ ਨਹੀਂ। ਘਰੋਂ ਵੀ ਬੇਇੱਜ਼ਤੀ ਕਰਾਉਂਦੇ ਆ ਤੇ ਇੱਥੋਂ ਵੀ ਅਸੀਂ ਫਿਰ ਤੁਰ ਕੇ ਜਾਣ ਵਾਲਾ ਸਾ- ਆਪਣਾ ਕੰਮ ਹੋਇਆ।
ਕੀ ਕਹਿੰਦੇ ਹਸਪਤਾਲ ਵਾਲੇ?
ਹਸਪਤਾਲ ਵਾਲੇ ਬਸ ਜਵਾਬ ਹੀ ਦਿੰਦੇ, ਹੋਰ ਤਾਂ ਕੁਛ ਨਹੀਂ ਕਹਿੰਦੇ।
ਤੁਹਾਡੀ ਹੁਣ ਕੀ ਮੰਗ ਹੈ?
ਸਾਡੀ ਇਹੋ ਮੰਗ ਹੈ ਕਿ ਸਾਨੂੰ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਤੇ ਅਸੀਂ ਕੰਮ ਆਪਣੇ ਤੇ ਵਾਪਸ ਜਾਈਏ।
ਫਿਰ
ਨਾ ਸੁਖਵਿੰਦਰ ਸਿੰਘ, ਸਿਵਲ ਹਸਪੀਟਲ Tarn Taran ਮੁਲਾਜ਼ਮ ਹੈ ਜੀ। ਇਹਦੇ ਵਿੱਚ ਸਾਡਾ ਮੁਲਾਜ਼ਮ ਕਾ ਡਿਪਾਰਟਮੈਂਟ ਸਾਰਾ ਹੀ ਹੈ ਜੀ। ਇਹਦੇ ਵਿੱਚ ਸਾਨੂੰ ਬਹੁਤ ਪ੍ਰੋਬਲਮ ਆ ਰਹੀਆਂ। ਤਨਖਾਹਾਂ ਨਾ ਮਿਲਣ ਦੇ ਕਾਰਨ ਸਾਡੇ ਘਰ ਦਾ ਖਰਚਾ, ਸਾਡਾ ਆਪਦਾ ਤੇਲ ਦਾ ਖਰਚਾ, ਡੇਲੀ ਆਉਣ ਜਾਣ ਦਾ ਬਹੁਤ ਮੁਸ਼ਕਲ ਹੈ ਜੀ। ਸਭ ਕੁਝ ਸਾਡਾ ਦੁਕਾਨਾਂ ਦਾ ਜੋ ਵੀ ਸਾਡਾ ਸਮਾਨ ਮਿਲਦਾ, ਰੋਟੀ ਪਾਣੀ, ਬਹੁਤ ਤੰਗ ਹੋਏ ਆ। ਸਾਨੂੰ ਜੋ ਬਣਦਾ ਹੱਕ ਸਾਡੇ ਤਨਖਾਹਾਂ ਦਿੱਤੀਆਂ ਜਾਣ, ਸਾਨੂੰ ਪੱਕੇ ਕੀਤੇ ਜਾਣ। ਸਾਡਾ ਇਹ ਪਰਮਾ- ਪ੍ਰਸ਼ਾਸਨ ਨੂੰ ਮੰਗ ਆ ਕਿ ਸਾਡਾ ਜੋ ਵੀ ਸਾਨੂੰ ਦਿੱਤਾ ਜਾਵੇ ਸਾਡਾ ਹੱਕ।
ਇਸ ਸੰਬੰਧੀ ਕਿਸੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਿਵਲ ਸਰਜਨ ਮਿਲੇ ਹੋ?
ਇਸ ਨੂੰ ਮਿਲੇ ਆ, ਉਹਨਾਂ ਨੂੰ ਇਹੋ ਵਾਅਦਾ ਦਿੱਤਾ ਸੀ ਵੀ ਸਾਨੂੰ ਤੁਹਾਨੂੰ ਪੱਕੇ ਕੀਤੇ ਜਾਵਾਂਗੇ, ਤੁਹਾਨੂੰ ਜੋ ਤਨਖਾਹਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਭਰੋਸਾ ਦਿੱਤਾ, ਅਜੇ ਤੱਕ ਤਨਖਾਹਾਂ ਨਹੀਂ ਮਿਲੀਆਂ। ਗਿਆਰਾਂ ਮਹੀਨੇ ਹੋ ਗਏ, ਬਾਰ੍ਹਵਾਂ ਫੇਰ ਲੱਗ ਗਿਆ ਵਾ। ਅਸੀਂ ਕਹਿੰਦੇ ਹਾਂ ਵੀ ਸਾਡਾ ਆਉਣਾ ਜਾਣਾ ਬਹੁਤ ਮੁਸ਼ਕਿਲ ਆ, ਵੀ ਇਸ ਹਿਸਾਬ ਨਾਲ ਅਸੀਂ ਘਰੇ ਬਹਿ ਸਕ ਬਹਿ ਸਕਦੇ ਹਾਂ।
ਉਹਨਾਂ ਤੇ ਕੀ ਗੱਲ ਆ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਵਾਂ। ਪਿਛਲੇ ਗਿਆਰਾਂ ਮਹੀਨੇ ਸਾਨੂੰ ਤਨਖਾਹ ਨਹੀਂ ਮਿਲੀ। ਸਾਡਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਹੈ। ਇਸ ਕਾਰਨ ਅਸੀਂ ਐਸ ਐਮ ਓ ਸਾਹਿਬ, ਸਿਵਲ ਸਰਜਨ, ਡੀ ਸੀ ਸਾਹਿਬ ਤਿੰਨਾਂ ਨੂੰ ਮਿਲ ਚੁੱਕੇ ਹਾਂ। ਉਹ ਇਹੀ ਕਹਿ ਰਹੇ ਨੇ ਵੀ ਤੁਹਾਡੀ ਤਨਖਾਹ ਦਾ ਹੱਲ ਕਰ ਦਾਂਗੇ, ਕਰ ਦਾਂਗੇ। ਭਾਜੀ, ਗਿਆਰਾਂ ਮਹੀਨੇ ਹੋ ਗਏ, ਕੋਈ ਹੱਲ ਨਹੀਂ ਹੋਇਆ ਅਜੇ ਤੱਕ। ਇਸ ਕਰਕੇ ਅਸੀਂ ਤਾਂ ਸਾਨੂੰ ਧਰਨੇ 'ਤੇ ਬਹਿਣਾ ਪਿਆ, ਪਰ ਅਜੇ ਵੀ ਕੋਈ ਹੱਲ ਸਾਨੂੰ ਦਿਖਦਾ ਨਹੀਂ ਹੈ। ਇਸ ਲਈ ਅਸੀਂ ਜਿੰਨਾ ਚਿਰ ਸਾਡੀ ਤਨਖਾਹ ਨਹੀਂ ਪੈਂਦੀ, ਅਸੀਂ ਧਰਨੇ 'ਤੇ ਬੈਠੇ ਰਵਾਂਗੇ।
ਜੇਕਰ ਤੁਹਾਡੀ ਮੰਗਾਂ ਨਹੀਂ ਮੰਨਦੇ ਫਿਰ ਅੱਗੇ?
ਫਿਰ ਸਰ, ਅਸੀਂ ਜਿੰਨਾ ਚਿਰ ਧਰਨਾ ਚੱਲੂਗਾ, ਅਸੀਂ ਬੈਠੇ ਰਵਾਂਗੇ। ਅਸੀਂ ਨਹੀਂ ਹਟਣਾ ਜਿੰਨਾ ਚਿਰ ਸਾਡੇ ਹੱਲ ਨਾ ਹੋਏ।
ਅ, ਮੇਰਾ ਨਾਮ ਰਾਣਾ ਗੁਰਬੀਰ ਸਿੰਘ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਮੀਤ ਪ੍ਰਧਾਨ ਹਾਂ ਤੇ ਵਿਧਾਨ ਸਭਾ Tarn Taran ਜਿਹੜੀ ਆ ਉਹਦਾ ਕੋ ਕਨਵੀਨਰ ਆ। ਅੱਜ ਆ ਕੇ ਮੈਨੂੰ ਬੜੀ ਹੈਰਾਨੀ ਹੋਈ ਆ ਕਿ ਇੱਥੇ ਤੇ ਤਕਰੀਬਨ ਸਾਡੇ ਤੀਹ ਸਾਥੀ ਇਹੋ ਜਿਹੇ ਨੇ ਜਿਹੜੇ ਆਊਟਸੋਰਸ ਕੀਤੇ ਗਏ ਆ ਸਿਵਲ ਹਸਪੀਟਲ Tarn Taran ਵੱਲੋਂ, ਤੇ ਇਹਨਾਂ ਨੂੰ ਪਿਛਲੇ ਗਿਆਰਾਂ ਮਹੀਨਿਆਂ ਤੋਂ ਇੱਕ ਵੀ ਜਿਹੜੀ ਸੈਲਰੀ ਆ ਉਹ ਦਿੱਤੀ ਨਹੀਂ ਗਈ। ਕੋਈ ਵੀ ਜਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਸਾਰਾ ਦਿਨ ਇੱਥੇ ਆ ਕੇ ਮਿਹਨਤ ਕਰਦਾ ਆ, ਉਹਦੇ ਮਨ ਦੇ ਵਿੱਚ ਇਹ ਹੁੰਦਾ ਆ ਕਿ ਮੈਨੂੰ ਪੈਸੇ ਮਿਲਣ, ਮੈਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਚੰਗਾ ਜੀਵਨ ਦੇ ਸਕਾਂ। ਪਰ ਜੇ ਗਿਆਰਾਂ ਗਿਆਰਾਂ ਮਹੀਨਿਆਂ ਤੋਂ ਪੰਜਾਬ ਸਰਕਾਰ ਇਹਨਾਂ ਦੀਆਂ ਤਨਖਾਹਾਂ ਦਾ ਪ੍ਰਬੰਧ ਹੀ ਨਹੀਂ ਕਰਦੀ ਪਈ, ਤੇ ਇਹ ਬਹੁਤ ਮਾੜੀ ਗੱਲ ਆ, ਬਹੁਤ ਨਿੰਦਣਯੋਗ ਗੱਲ ਆ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੁਰਜੋਰ ਤਰੀਕੇ ਦੇ ਨਾਲ ਆਪਣੇ ਸਾਰੇ ਸਾਥੀਆਂ ਦੇ ਨਾਲ ਖੜ੍ਹੇ ਆ। ਜਿਹੜੇ ਵੀ ਸੰਬੰਧਿਤ ਅਫਸਰਾਨ ਹੋਣਗੇ, ਉਹਨਾਂ ਤੱਕ ਇਹ ਮੁੱਦਾ ਅਸੀਂ ਅੱਜ ਹੀ ਚੁੱਕਾਂਗੇ, ਕੱਲ੍ਹ ਨਹੀਂ, ਅੱਜ ਹੀ।
ਅੱਜ ਇਹ ਮੁੱਦਾ ਚੁੱਕ ਕੇ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਇਹ ਮਾਮਲੇ ਦਾ ਹੱਲ ਕਰਾਂਗੇ।
ਡਾਕਟਰ ਸਾਹਿਬ, ਬਾਹਰ ਧਰਨਾ ਲਾ ਕੇ ਬੈਠੇ ਤੁਹਾਡੇ ਸਿਹਤ ਵਿਭਾਗ ਕਰਮਚਾਰੀ, ਕੀ ਮਾਮਲਾ?
ਇਹ ਮੇਰੇ ਆਊਟਸੋਰਸਿੰਗ EMPLOYEES ਹੈਗੇ ਨੇ, ਇਨੋਵਿਜ਼ਨ ਕੰਪਨੀ ਤੋਂ ਕੰਮ ਕਰ ਰਹੇ ਨੇ। ਇਹਨਾਂ ਦੀ ਕਾਫੀ ਟਾਈਮ ਜਿਹੜੀ ਪੇਸ ਜਿਹੜੀਆਂ ਪੈਂਡਿੰਗ ਚੱਲਦੀਆਂ ਆ ਰਹੀਆਂ। ਮੈਂ ਵੀ ਇਹਨਾਂ ਨੂੰ ਹਰ ਮਹੀਨੇ ਪੇ ਨਹੀਂ ਦੇ ਪਾ ਰਿਹਾ। ਮੇਰੇ ਆਉਣ ਤੋਂ ਪਹਿਲਾਂ ਵੀ ਇਹਨਾਂ ਦੀ ਅੱਠ ਮਹੀਨੇ ਦੀ ਪੇ ਜਿਹੜੀ ਸੀ, ਉਹ ਪੈਂਡਿੰਗ ਸੀ ਤੇ ਮੈਂ ਜਦੋਂ ਆਇਆ ਮੈਂ ਵੀ ਇਹਨਾਂ ਨੂੰ ਹਰ ਮਹੀਨੇ ਪੇ ਨਹੀਂ ਦੇ ਪਾਇਆ, ਕਿਉਂਕਿ ਸਾਡੇ ਕੋਲ ਹੁਣ ਫੰਡਸ ਜਿਹੜੇ ਪਹਿਲਾਂ ਫੰਡਸ ਆ ਰਹੇ ਸੀ, ਓਨੇ ਫੰਡਸ ਨਹੀਂ ਆ ਰਹੇ। ਇਸ ਵਾਸਤੇ ਪੇ ਦੇਣਾ ਮੁਸ਼ਕਿਲ ਹੈ। ਔਰ ਇਹ ਵੈਸੇ ਵੀ ਜ਼ਿਆਦਾਤਰ ਲੋਕਾਂ ਦੀ ਜਿਹੜੀ ਭਰਤੀ ਉਹ ਕੋਵਿਡ ਟਾਈਮ ਤੇ ਹੋਈ ਸੀ। ਕੋਵਿਡ 'ਚ ਕਾਫੀ ਫੰਡਸ ਆ ਰਹੇ ਸੀ, ਉਦੋਂ ਉਹਨਾਂ ਨੂੰ ਪੇ ਮਿਲਦੀਆਂ ਰਹੀਆਂ, ਪਰ ਉਸ ਤੋਂ ਬਾਅਦ ਹੁਣ ਕੋਈ ਐਕਸਟਰਾ ਫੰਡ ਨਹੀਂ ਆ ਰਿਹਾ, ਨਾ ਹਸਪਤਾਲ ਦੀ ਕੋਈ ਇਨਕਮ ਇੰਨੀ ਜ਼ਿਆਦਾ ਹੈਗੀ ਹੈ ਜਿਹਦੇ ਬੇਸ ਤੇ ਅਸੀਂ ਉਹਨਾਂ ਨੂੰ ਪੇ ਦੇ ਸਕੀਏ। ਪਰ ਮੇਰੀ ਫਿਰ ਵੀ ਇਹਨਾਂ ਨੂੰ ਗੁਜ਼ਾਰਿਸ਼ ਹੈ, ਕਿਉਂਕਿ ਇਹ ਕੇਸ ਸਾਰਾ ਬਣਾ ਕੇ ਮੈਂ ਉੱਪਰ ਭੇਜ ਚੁੱਕਾ ਹੈ ਸਟੇਟ ਗਵਰਨਮੈਂਟ ਨੂੰ ਕਿ ਸਾਨੂੰ ਐਕਸਟਰਾ ਫੰਡਸ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਇਹਨਾਂ ਦੀ ਜਿਹੜੀ ਪੈਂਡਿੰਗ ਪਿਆ ਇਹਨਾਂ ਦੇ ਤੇ ਪਰਮ ਕੰਪਨੀ ਵਾਲੇ ਹੋਰ ਸਾਡੇ ਸਫਾਈ ਸੇਵਕ ਨੇ, ਸਭ ਦੇ ਜਿਹੜੀ ਪੇਸ ਦਿੱਤੀਆਂ ਜਾ ਸਕਣ। ਦੇਖੋ, ਅਗਰ ਸਰਕਾਰ ਵੱਲੋਂ ਕੋਈ ਉੱਤੋਂ ਫੰਡਸ ਇਹੋ ਜਿਹੇ ਆਉਂਦੇ ਨੇ ਤੇ ਇਹਨਾਂ ਦੀਆਂ ਪੇਆਂ ਅਸੀਂ ਕਲੀਅਰ ਕਰ ਦਿਆਂਗੇ, ਪਰ ਉਦੋਂ ਤੱਕ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਹੈ, ਮੇਰੀ ਇਹਨਾਂ ਸਾਰੇ ਵਰਕਰਸ ਨੂੰ ਅਪੀਲ ਹੈਗੀ ਹੈ ਕਿ ਅਸੀਂ ਤੁਹਾਡਾ ਦੁੱਖ ਸਮਝਦੇ ਹਾਂ, ਤੁਹਾਡੇ ਨਾਲ ਹਾਂ, ਪਰ ਚੋਣ ਜ਼ਾਬਤੇ ਨੂੰ ਧਿਆਨ 'ਚ ਰੱਖਦੇ ਹੋਏ ਸਟ੍ਰਾਈਕ ਨੂੰ ਤੁਰੰਤ ਖਤਮ ਕਰੋ। ਮੈਂ ਕਿਹਾ ਹੁਣ ਦਸ ਮਹੀਨੇ ਦੀ ਪੈਂਡਿੰਗ ਹੋ।
ਕਿੰਨੇ ਮਹੀਨੇ?